Jaswinder Singh Bhalla ji ਦੀ ਮੌਤ ਨੇ ਇੱਕ ਗੱਲ ਸਾਬਤ ਜ਼ਰੂਰ ਕਰਤੀ ਵੀ ਕਲਾਕਾਰ ਕਿਸੇ ਦੀ ਮਿੱਤ ਨਹੀਂ ਹੁੰਦੇ। ਸਾਰੇ ਹੀ ਪੰਜਾਬੀਆਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈਗੀ, ਹੁਣ ਦੇਖ ਲੈਣੀ ਚਾਹੀਦੀ ਹੈਗੀ। ਜਦੋਂ ਜਸਵਿੰਦਰ ਭੱਲੇ ਦੀ ਮੌਤ ਹੋਈ ਅਤੇ ਮੌਤ 'ਤੇ ਉਹਦੇ ਬਹੁਤ ਸਾਰੇ ਕਲਾਕਾਰ ਆਏ ਅਤੇ ਕਲਾਕਾਰ ਮੌਤ 'ਤੇ ਦੁੱਖ ਪ੍ਰਗਟ ਕਰਕੇ ਗਏ, ਸੰਸਕਾਰ ਹੋਇਆ। ਸੰਸਕਾਰ ਤੋਂ ਬਾਅਦ ਕਲਾਕਾਰਾਂ ਨੇ ਕੀ ਕੀਤਾ, ਉਹਦੇ ਬਾਰੇ ਅੱਜ ਤੁਹਾਨੂੰ ਮੈਂ ਦੱਸਦਾ। ਉਸੇ ਸ਼ਾਮ ਨੂੰ ਹੀ ਹੋਇਆ ਸੀਗਾ ਇੱਕ ਫਿਲਮ ਅਵਾਰਡ ਅਤੇ ਉੱਥੇ ਸਾਰੇ ਦੇ ਸਾਰੇ ਕਲਾਕਾਰ ਗਏ, ਸਿਰਫ ਦੋ ਕਲਾਕਾਰਾਂ ਨੂੰ ਛੱਡ ਕੇ। ਦੋ ਕਲਾਕਾਰ ਕਿਹੜੇ ਸੀਗੇ? ਇੱਕ ਤਾਂ ਹੈਗੇ ਸੀ ਗੁਰਪ੍ਰੀਤ ਘੁੱਗੀ ਅਤੇ ਦੂਜੇ ਹੈਗੇ ਸੀਗੇ ਗਿੱਪੀ ਗਰੇਵਾਲ। ਗਿੱਪੀ ਗਰੇਵਾਲ ਅਤੇ ਗੁਰਪ੍ਰੀਤ ਘੁੱਗੀ ਦੋ ਕਲਾਕਾਰ ਅਜਿਹੇ ਕਲਾਕਾਰ ਸੀ ਜਿਹੜੇ ਫਿਲਮ ਅਵਾਰਡ 'ਤੇ ਨਹੀਂ ਗਏ, ਜਦ ਕਿ ਗਿੱਪੀ ਗਰੇਵਾਲ ਦੀ ਕਈ ਫਿਲਮਾਂ ਨੂੰ ਅਵਾਰਡ ਮਿਲਣਾ ਸੀ ਉਹਦੇ ਅਤੇ ਗੁਰਪ੍ਰੀਤ ਘੁੱਗੀ ਨੂੰ ਵੀ ਬੈਸਟ ਬੈਸਟ ਐਕਟਰ ਦਾ ਅਵਾਰਡ ਮਿਲਣਾ ਸੀਗਾ। ਇਹਨਾਂ ਲੋਕਾਂ ਨੇ ਅਸਲ ਵਿੱਚ ਦੋਨਾਂ ਐਕਟਰਾਂ ਨੇ ਜਸਵਿੰਦਰ ਭੱਲੇ ਦੀ ਮੌਤ ਦਾ ਮੌਤ ਦਾ ਦੁੱਖ ਮੰਨਿਆ, ਬਾਕੀ ਕਲਾਕਾਰਾਂ ਨੇ ਨਹੀਂ ਮੰਨਿਆ। ਬਾਕੀ ਸਾਰੇ ਦੇ ਸਾਰੇ ਕਲਾਕਾਰ ਜਿਵੇਂ ਹੰਸਰਾਜ ਹੰਸ, ਗੁੱਗੂ ਗਿੱਲ, ਸੁਨੰਦਾ ਸ਼ਰਮਾ ਅਤੇ ਨੀਰੂ ਬਾਜਵਾ। ਨੀਰੂ ਬਾਜਵਾ ਜਿਹੜੀ ਰੋਂਦੀ ਸੀਗੀ ਹੈ ਨਾ, ਕਹਿੰਦੀ ਸੀ ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਗਾ। ਇਹ ਵੀ ਸਾਰੇ ਕਲਾਕਾਰ ਫਿਲਮ ਅਵਾਰਡ 'ਤੇ ਗਏ, ਉੱਥੇ ਨੱਚੇ ਟੱਪੇ, ਭੰਗੜੇ ਪਾਏ, ਖੂਬ ਇਹਨਾਂ ਨੇ ਇੰਜੋਏ ਕੀਤਾ, ਡਾਂਸ ਕੀਤਾ, ਹੋਰ ਵੀ ਬਹੁਤ ਜਿੰਨਾ ਕੁਛ ਇਹ ਕਰ ਸਕਦੇ ਸੀ ਉਹਨਾਂ ਨੇ ਕਰਿਆ। ਜੇਕਰ ਆਪਾਂ ਹੰਸਰਾਜ ਦੀ ਗੱਲ ਕਰੀਏ, ਹੰਸਰਾਜ ਤਾਂ ਬਹੁਤ ਵੱਡੀ ਉਮਰ ਦੇ ਨੇਗੇ, ਉਹਨਾਂ ਨੂੰ ਤਾਂ ਇਹ ਦੇਖਣਾ ਚਾਹੀਦਾ ਸੀਗਾ, ਪਰ ਉਹ ਵੀ ਉੱਥੇ ਅਵਾਰਡ ਲੈਣ ਗਏ। ਕਿਸੇ ਨੂੰ ਕੋਈ ਵੀ ਫਰਕ ਨਹੀਂ ਪਿਆ ਜਸਵਿੰਦਰ ਭੱਲੇ ਦੀ ਮੌਤ ਦੇ ਨਾਲ। ਮੈਂ ਇੱਥੇ ਇਹ ਕਹਿਣਾ ਚਾਹੁੰਦਾ ਗਾ, ਜਦੋਂ ਇਹਨਾਂ ਨੂੰ ਆਪਣੀ ਲਾਈਨ ਦੇ ਇੱਕ ਸਾਥੀ ਦੀ ਮੌਤ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਤਾਂ ਹੋਰ ਕਿਸੇ ਦੀ ਮੌਤ ਨਾਲ ਕੀ ਫਰਕ ਪਵੇਗਾ? ਤੁਸੀਂ ਆਪ ਹੀ ਤਾਂ ਇਹਨਾਂ ਲੋਕਾਂ ਨੂੰ ਆਮ ਲੋਕਾਂ ਦੀ ਮੌਤ ਦੇ ਨਾਲ ਕੀ ਫਰਕ ਪਵੇਗਾ? ਇਹ ਲੋਕ ਸਿਰਫ ਪੈਸੇ ਦੇ ਪੁੱਤ ਨੇਗੇ, ਇਹ ਪੰਜਾਬ ਦੇ ਹੱਕ ਵਿੱਚ ਕਦੇ ਵੀ ਨਹੀਂ ਖੜ੍ਹ ਸਕਦੇ, ਜਦੋਂ ਇਹ ਆਪਣੇ ਸਾਥੀ ਦੀ ਮੌਤ ਦਾ ਹੀ ਦੁੱਖ ਨਹੀਂ ਮੰਨਦੇ। ਇਹਨਾਂ ਲੋਕਾਂ ਨੂੰ ਸਿਰਫ ਪੈਸਾ ਚਾਹੀਦਾ ਗਾ। ਹੁਣ ਤੁਸੀਂ ਦੱਸੋ ਵੀ ਇਹਨਾਂ ਲੋਕਾਂ ਦੇ ਤੁਸੀਂ ਯਕੀਨ ਕਰੋਗੇ? ਇਹਨਾਂ ਦਾ ਲੋਕਾਂ ਦਾ ਸਿਰਫ ਕੰਮ ਹੁੰਦਾ ਨੱਚਣਾ, ਗਾਉਣਾ, ਪੈਸੇ ਬਣਾਉਣੇ ਅਤੇ ਆਪਦਾ ਘਰ ਚਲਾਉਣਾ। ਠੀਕ ਹੈ ਜੀ। ਕਦੇ ਇਹਨਾਂ ਦੇ ਬਹੁਤ ਜ਼ਿਆਦਾ ਫੈਨ ਨਾ ਹੋਇਆ ਕਰੋ, ਇਹਨਾਂ ਪਿੱਛੇ ਨਾ ਲੜਿਆ ਕਰੋ। ਮੈਂ ਇਹੀ ਕਹਿਣਾ ਚਾਹੁੰਦਾ ਗਾ। ਅਤੇ ਬਾਕੀ ਤੁਹਾਡੇ ਕੀ ਵਿਚਾਰ ਨੇ, ਜ਼ਰੂਰ ਵਿਚਾਰ ਦਿਓ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਿਓ। ਕਮੈਂਟਾਂ ਦੇ ਵਿੱਚ ਲਾਹਨਤਾਂ ਪਾਇਓ ਇਹਨਾਂ ਕਲਾਕਾਰਾਂ ਨੂੰ ਜਿਹੜੇ ਸਿਰਫ ਪੈਸੇ ਦੇ ਪੁੱਤ ਨੇ, ਕਿਸੇ ਦੀ ਮੌਤ ਦਾ ਦੁੱਖ ਨਹੀਂ ਮੰਨਦੇ। ਠੀਕ ਹੈ ਜੀ। ਵੀਡੀਓ ਵਧੀਆ ਬਣ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰਕੇ ਹਾਈਪ ਦੀ ਆਪਸ਼ਨ ਦੱਬ ਦਿਓ। Sony mansa ਨੂੰ ਸਪੋਰਟ ਕਰਿਓ। ਧੰਨਵਾਦ ਜੀ।